ਸਾਰਿਆਂ ਨੂੰ ਚੈਲੰਜ ਹੈ ਜੀ, ਇਹ ਰੇਟ ਦੀ ਕੋਈ ਗੱਡੀ ਦੇ ਹੀ ਨਹੀਂ ਸਕਦਾ।
ਠੀਕ ਹੈ।
2,70,000 ਦੀ 15 ਮਾਡਲ ਸਕੋਡਾ ਰੈਪਿਡ।
15 ਮਾਡਲ, ਮਾਰਕੀਟ ਜਿਹੜਾ ਮੰਗਦੀ ਆ 4.5 ਲੱਖ ਰੁਪਈਆ।
ਬਾਈ ਜੀ, 3.5 ਲੱਖ ਰੁਪਏ ਦੀ ਨਾਨ ਐਕਸੀਡੈਂਟਲ ਕਾਰ, ਇੰਜਨ ਗੇਅਰ ਦੀ ਨਾਨ ਐਕਸੀਡੈਂਟਲ ਦੀ ਆਪਣੀ ਹਮੇਸ਼ਾ ਵਾਂਗ ਗਾਰੰਟੀ ਹੈ ਜੀ ਪੂਰੀ।
ਹਾਂ ਹਾਂ ਹਾਂ
ਤੁਹਾਨੂੰ ਕਾਰ ਦੇ ਦਾਂਗੇ 2,60,000 ਦੀ ਕਾਰ ਤੁਹਾਨੂੰ।
2 ਲੱਖ ਰੁਪਏ ਦੇ ਲੋਨ ਦਾ ਮੰਗਣੀ ਆ।
1.5 ਲੱਖ ਰੁਪਏ ਦੀ ਕਾਰ ਲੈ ਜਾਓ, ਫੋਨ ਤੇ ਟੋਕਨ ਪਾ ਦਿਓ।
ਲੈ ਚੱਕ ਲੋ।
ਅੱਛਾ, ਜੇ ਐਕਸੀਡੈਂਟਲ ਗੱਡੀ ਨਿਕਲੇ, ਗੱਡੀ ਪੁੱਠੀ ਭੇਜ ਦਿਓ ਵਾਪਸ, ਪੈਸੇ ਡਬਲ ਵਾਪਸ, ਪੈਸੇ ਵਾਪਸ ਲੈ ਜਿਓ।
ਲੈ ਮੈਂ ਗੱਲ ਕਰਾਂ ਵੀ ਜੇ ਕਾਰ ਐਕਸੀਡੈਂਟਲ ਹੋਈ, ਕਾਰ ਫ੍ਰੀ ਹੈ।
ਕਾਰ ਫ੍ਰੀ ਹੈ ਜੀ ਐਕਸੀਡੈਂਟਲ ਕਾਰ।
ਬਸ।
ਤੇ 75,000 ਵਿਦ ਰਿਕਾਰਡ ਚੱਲੀ ਹੈ ਜੀ, 1,40,000 ਦੀ ਕਾਰ ਦੇ ਦਾਂਗੇ। ਪੋਲੋ GT 1.5 ਜੀ, ਦੋਵੇਂ ਚਾਬੀਆਂ, ਇੰਸ਼ੋਰੈਂਸ ਵੈਲਿਡ ਹੈ, 15 ਮਾਡਲ, ਨਵੀਂ ਸ਼ੇਪ, 4 ਸਿਲੰਡਰ 1.5।
ਹਾਂ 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 ਠੀਕ ਹੈ। ਪੈਸੇ 3.5 ਲੱਖ ਰੁਪਈਆ।
ਰੇਟ ਗੈਸ ਕਰੋ। 2,65,000 ਦੀ ਕਾਰ ਦੇ ਦਾਂਗੇ ਤੁਹਾਨੂੰ।
ਲੈ ਵੀ ਅੱਜ ਤੁਹਾਨੂੰ ਰੇਟਾਂ ਦੇ ਪੂਰੇ ਧਮਾਕੇ ਦਵਾਂਗੇ ਬਾਈ ਮਿੱਤਰੋ, ਆਲ ਇੰਡੀਆ ਦੇ ਚੈਲੰਜ ਵਾਲੇ ਰੇਟ ਹੋਣਗੇ। ਐਸੇ ਰੇਟ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ। ਹੁਣ ਐਂਡ ਤੱਕ ਬਣਿਓ, ਸਕਿੱਪ ਨਾ ਕਰਿਓ। ਜੇ ਸਕਿੱਪ ਕਰਤਾ ਤਾਂ ਤੁਸੀਂ ਰੇਟ ਮਿਸ ਕਰ ਦੋਗੇ ਬਾਈ, ਹਨਾ। ਤੇ ਇੱਕ ਗੱਲ ਕਰਾਂ ਬਈ, ਆਪਣੇ ਇੰਸਟਾਗ੍ਰਾਮ ਦੇ ਉੱਤੇ ਵੀਰੇ ਹਨਾ, ਜਦੋਂ 3,10,000 ਫੋਲੋਅਰ ਹੋ ਗਏ ਬਾਈ, ਉਸ ਤੋਂ ਬਾਅਦ ਨਾ ਅਸੀਂ ਇੱਕ ਆਫਰ ਰੱਖੀ ਹੋਈ ਹੈਗੀ, ਹਰ 15 ਦਿਨਾਂ ਬਾਅਦ ਆਪਣੇ ਮਿੱਤਰਾਂ ਨੂੰ 10,000 ਰੁਪਏ ਦਾ ਕੈਸ਼ ਪ੍ਰਾਈਜ਼ ਦਿਆ ਕਰੂੰਗੇ, ਹਨਾ।
ਡਨ ਆ ਵੀਰੇ, ਤੁਹਾਡੇ ਨਾਲ ਵਾਅਦਾ ਹੈ, ਇਹ ਆਪਾਂ ਜ਼ਰੂਰ ਕਰਾਂਗੇ, ਬਹੁਤ ਛੇਤੀ ਕਰਾਂਗੇ ਨਾਲੇ।
ਹਾਂ, ਤੇ ਬਈ ਲਗਾਤਾਰ 6 ਮਹੀਨੇ ਕਰਾਂਗੇ। 3,10,000 ਫੋਲੋਅਰ ਤੋਂ ਬਾਅਦ ਸਟਾਰਟ ਕਰ ਦੇਣਾ ਬਈ ਨਾ। ਆਪਾਂ ਆਉਣਾ ਡੀਅਰ 4x4 car club Mohali, ਚੰਗੀਆਂ ਕਾਰਾਂ ਲੈਣ ਵਾਸਤੇ ਔਰ ਸਸਤੇ ਰੇਟਾਂ ਦੇ ਵਿੱਚ। ਸਭ ਤੋਂ ਪਹਿਲੀ ਕਾਰ ਬਈ, ਜਿਹੜੇ ਬਾਈ ਦਾ ਬਜਟ ਹੈਗਾ ਬਈ 1.5 ਲੱਖ ਰੁਪਈਆਂ ਦਾ, ਤਾਂ ਤੁਸੀਂ ਆਹ ਕਾਰ ਲਿਜਾ ਸਕਦੇ ਹੋ। ਅੱਛਾ, ਕਿਹੜਾ ਮਾਡਲ ਕਾਰ ਹੈ?
ਬਾਈ ਜੀ, 2012 ਮਾਡਲ ਇਓਨ ਈਰਾ ਪਲੱਸ ਹੈ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਤੇ 75,000 ਵਿਦ ਰਿਕਾਰਡ ਚੱਲੀ ਹੈ ਜੀ, 1,40,000 ਦੀ ਕਾਰ ਦੇ ਦਾਂਗੇ ਤੁਹਾਨੂੰ।
ਹਾਂਜੀ, ਠੀਕ ਹੈ ਜੀ। 1,40,000 ਰੁਪਈਆਂ ਦੀ ਬਾਈ ਆਹ ਕਾਰ ਲੈ ਜਾਓ ਬਾਈ, ਹਨਾ, ਬਹੁਤ ਸਸਤੇ ਰੇਟ 'ਚ ਕਾਰ ਹੈ। ਤੇ ਆਹ ਆ ਗਈ ਆਪਣੇ ਲਵੇ ਰੈਪਿਡ, ਕਿਹੜਾ ਮਾਡਲ ਹੈ ਇਹ?
ਇਹ ਜੀ 2015 model Skoda Rapid, first owner, diesel ਦੀ ਕਾਰ ਹੈ, 90,000 ਵਿਦ ਰਿਕਾਰਡ ਚੱਲੀ ਹੋਈ ਹੈ।
ਠੀਕ ਹੈ ਜੀ, ਓਕੇ,
ਮਤਲਬ ਸਾਰਿਆਂ ਨੂੰ ਚੈਲੰਜ ਹੈ ਜੀ, ਇਹ ਰੇਟ ਦੀ ਕੋਈ ਗੱਡੀ ਦੇ ਹੀ ਨਹੀਂ ਸਕਦਾ।
ਠੀਕ ਹੈ।
2,70,000 ਦੀ 15 ਮਾਡਲ ਸਕੋਡਾ ਰੈਪਿਡ,
270 ਦੇ ਵਿੱਚ ਬਾਈ 15 ਮਾਡਲ ਰੈਪਿਡ।
ਉਹ ਵੀ ਫਸਟ ਓਨਰ ਦੀ ਕਾਰ ਹੈ, ਐਨਓਸੀ ਮਿਲ ਜੂਗੀ, ਸਾਰੇ ਕਾਗਜ਼।
ਹਾਂ
ਦਿੱਲੀ ਨੰਬਰ ਨਹੀਂ ਹੈ ਵੀਰੇ, ਨਾ ਹਰਿਆਣਾ ਨੰਬਰ ਹੈ, ਯੂਪੀ 16 ਦਾ ਨੰਬਰ ਹੈ, ਐਨਓਸੀ ਨਾਲ ਹੈ, ਐਨਓਸੀ ਦੇ ਪੈਸੇ ਵੀ ਵਿੱਚ ਹੀ ਹੈ ਜੀ।
ਹਾਂ, ਓਕੇ, ਠੀਕ ਹੈ, ਨੋਇਡਾ। ਲਓ ਜੀ ਬਾਈ, ਆ ਜਾਓ ਬਾਈ, ਆਹ ਰੇਟ 'ਚ ਕਾਰ ਨਹੀਂ ਮਿਲ ਸਕਦੀ। 2,70,000 ਰੁਪਈਆਂ ਦੀ ਫਸਟ ਓਨਰ ਦੀ ਕਾਰ ਲੈ ਜਾਓ ਫਿਰ ਛੇਤੀ ਬਾਈ, ਹਨਾ। ਤੇ ਆਹ ਆ ਗਈ, ਕਿਹੜਾ ਮਾਡਲ ਹੈ?
ਇਹ ਜੀ ਕਰੂਜ਼ 2011 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ, ਚੰਡੀਗੜ੍ਹ ਦਾ ਨੰਬਰ ਹੈ, 65,000 ਵਿਦ ਰਿਕਾਰਡ ਚੱਲੀ ਹੈ, 3.5 ਲੱਖ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਣ ਤਾਨ ਬੈਠ ਕੇ ਕਰ ਲਾਂਗੇ।
ਪੈਸੇ? ਲਓ ਜੀ ਬਾਈ, ਹਲੇ ਵੀ ਮਾਨਤਾਨ ਕਰਾਂਗੇ ਬਾਈ, ਹਨਾ। ਵੈਸੇ ਰੇਟ ਬਿਲਕੁਲ ਜਾਇਜ਼ ਆ, ਪਰ ਮਾਨਤਾਨ ਕਰ ਦਾਂਗੇ। ਆਹ ਵੀਰੇ ਮਾਡਲ?
ਇਹ ਜੀ 2015 ਮਾਡਲ ਹੋਂਡਾ ਸਿਟੀ ਹੈ, ਹਰਿਆਣੇ ਦਾ ਨੰਬਰ ਹੈ।
ਹਾਂਜੀ, ਠੀਕ ਹੈ।
ਇਹ ਗੱਡੀ ਲਗਭਗ 85,000 ਚੱਲੀ ਹੋਈ ਹੈ ਜੀ, ਬਹੁਤ ਸੋਹਣੀ ਆਈਡੀ ਟੈਕ ਵੇਰੀਐਂਟ ਹੈ, V ਦੇ ਵਿੱਚ ਹੈ।
ਸਿਰਫ। ਪੈਸੇ?
ਪੈਸੇ 15 ਮਾਡਲ ਦਾ ਰੇਟ ਦਾ ਤੁਸੀਂ ਗੈਸ ਕਰੋ ਕੀ ਰੇਟ ਹੋ ਸਕਦਾ ਗੱਡੀ ਦਾ।
15 ਮਾਡਲ, ਮਾਰਕੀਟ ਜਿਹੜਾ ਮੰਗਦੀ ਆ 4.5 ਲੱਖ ਰੁਪਈਆ।
ਬਾਈ ਜੀ, 3.5 ਲੱਖ ਰੁਪਏ ਦੀ ਨਾਨ ਐਕਸੀਡੈਂਟਲ ਕਾਰ, ਪੂਰੇ ਕਾਗਜ਼ ਕੰਪਲੀਟ, ਅੱਜ ਹੀ ਆ ਜਾਓ ਤੇ ਅੱਜ ਹੀ ਲੈ ਜਾਓ, ਜ਼ਬਾਨ ਤੇ ਆ।
ਜ਼ਬਾਨ ਤੇ ਰਹੋ।
3.5 ਲੱਖ ਰੁਪਏ ਦੀ ਕਾਰ ਕੋਈ Honda City 15 ਮਾਡਲ ਦੇ ਦੇਵੇ ਤਾਂ।
ਲੈ ਵੀ ਚੱਕ ਲਓ ਬਾਈ ਮਿੱਤਰੋ, ਰੇਟ ਬਾਈ ਪੂਰਾ ਜਾਇਜ਼ ਆ। ਲਓ ਜੀ ਬਾਈ ਹਨਾ, ਤੇ ਕਾਰ ਪੂਰੀ ਬੋਲਡ ਤੇ ਖੜੀ ਆ ਸੁਮੋ ਗੋਲਡ। ਆ ਜਾਓ ਫਿਰ ਆਹ।
ਇਹ ਬਾਈ ਜੀ 2014 ਮਾਡਲ ਸੁਮੋ ਗੋਲਡ ਹੈ, EX model ਹੈ, AC heater working ਹੈ, ਕਾਗਜ਼ ਪੂਰੇ ਹੈ।
ਹਾਂ,
ਦੂਜੇ ਨਾਂ ਦੀ ਕਾਰ 2,20,000 ਦੀ ਕਾਰ ਲੈ ਜਾਓ।
2,20,000 ਰੁਪਈਆਂ ਦੇ ਵਿੱਚ। ਲਓ, ਪੂਰਾ ਤੜਕਦਾ ਭੜਕਦਾ ਰੇਟ ਆ ਗਿਆ ਬਾਈ ਹਨਾ। ਤੇ ਬਾਈ ਅਗਲੀ ਕਾਰ ਆ ਗਈ ਆਪਣੇ ਲਈ ਬਾਈ ਹਨਾ, ਐਂਡੈਵਰ ਝੋਟਾ ਕਾਰ। ਮੈਂ ਕਿਹਾ ਇਹਦਾ ਵੀ ਰੇਟ
ਬਾਈ ਜੀ ਰੇਟ ਪਹਿਲਾਂ ਸੁਣੋਗੇ ਕਿ ਪਹਿਲਾਂ ਕਾਰ ਦੀ ਡਿਟੇਲ ਦੱਸਾਂ?
ਪਹਿਲਾਂ ਕਾਰ ਦੀ ਡਿਟੇਲ, ਰੇਟ ਆਪਾਂ ਦਵਾਂ ਬਾਅਦ ਚੋਂ, ਚੈਲੰਜ ਵਾਲਾ ਦੇਣਾ ਰੇਟ ਵੀ।
ਬਾਈ ਜੀ ਫੁੱਲ ਗਰੰਟੀ ਹੈ, ਜਿਹੜਾ ਰੇਟ ਦਵਾਂਗੇ ਤੁਸੀਂ ਵੀ ਬੇਹੋਸ਼ ਹੋ ਜਾਓਗੇ।
ਆਏ ਹਾਏ ਹਾਏ।
2011 ਮਾਡਲ 4x2 manual ਦੇ ਵਿੱਚ ਹੈ, ਹਰਿਆਣਾ ਨੰਬਰ ਹੈ ਜੀ, ਫੋਰਡ ਦੀ ਐਂਡੈਵਰ 7 ਸੀਟਰ ਕਾਰ, ਇੰਜਨ ਗੇਅਰ ਦੀ ਨਾਨ ਐਕਸੀਡੈਂਟਲ ਦੀ ਆਪਣੀ ਹਮੇਸ਼ਾ ਵਾਂਗ ਗਰੰਟੀ ਹੈ ਜੀ ਪੂਰੀ।
ਹਾਂ ਹਾਂ, 7 ਸੀਟਰ। ਹਾਂ ਹਾਂ ਹਾਂ,
ਤੁਹਾਨੂੰ ਕਾਰ ਦੇ ਦਾਂਗੇ 2,60,000 ਦੀ ਕਾਰ ਦੇ ਦਾਂਗੇ।
2,60,000 ਰੁਪਈਆਂ ਦੇ ਵਿੱਚ ਬਾਈ ਹੈ ਨਾ ਰੇਟ ਘੈਂਟ।
ਬਾਈ ਜੀ 3-3 3.5 ਲੱਖ ਰੁਪਈਆ ਮੰਗਦੇ ਨੇ, 2.60 ਦੀ ਕਾਰ ਲੈ ਜਾਓ, ਫੋਨ ਤੇ ਹੀ ਟੋਕਨ ਪਾ ਦਿਓ।
ਠੀਕ ਹੈ ਜੀ। ਲੈ ਵੀ ਆਹ ਮਾਡਲ।
2009 ਮਾਡਲ ਹੈ, 29 ਤੱਕ ਪਾਸ ਹੈ, ਹੋਂਡਾ ਸਿਟੀ ਪੈਟਰੋਲ ਦੀ, ਚੰਡੀਗੜ੍ਹ ਨੰਬਰ ਹੈ।
ਹਾਂ ਹਾਂ, ਆ
ਅਲਾਏ ਦੇਖੋ 25-30 ਹਜ਼ਾਰ ਦੇ ਅਲਾਏ ਲੱਗੇ ਹੋਏ ਆ।
ਠੀਕ ਹੈ।
1,90,000 ਦੀ ਹੋਂਡਾ ਸਿਟੀ ਲੈ ਜਾਓ, 5 ਸਾਲ ਦੀ ਪਾਸਿੰਗ ਦੇ ਨਾਲ।
ਸਿਰਫ 1,90,000 ਰੁਪਈਆਂ ਦੀ ਹੋਂਡਾ ਸਿਟੀ, ਪਾਸਿੰਗ ਪੂਰੀ 5 ਸਾਲ ਦੀ। ਆ ਜਾਓ ਫਿਰ, ਤੁਹਾਨੂੰ ਮੈਂ ਪਿੱਛੇ ਦੋ ਤੋਹਫੇ ਹੋਰ ਖੜੇ ਨੇ ਬਈ ਹਨਾ, ਤੁਹਾਨੂੰ ਉਹ ਵੀ ਦਿੰਨਾ ਮੈਂ। ਆ ਆ ਗਈ ਲੈ ਵੀ, ਜਿਹੜਾ ਰੇਟ ਆਹ ਬਈ ਹਨਾ ਚੰਡੀਗੜ੍ਹ ਨੰਬਰ ਦਾ ਸ਼ਾਇਦ ਬਾਈ ਨੇ ਦੇਤਾ, ਮੈਨੂੰ ਨਹੀਂ ਲੱਗਦਾ ਕੋਈ ਦੇ ਸਕੇ।
ਬਾਈ ਜੀ 2009 ਮਾਡਲ ਸਵਿਫਟ ਡਿਜ਼ਾਇਰ ਪੈਟਰੋਲ।
ਕਿਹੜਾ ਮਾਡਲ ਹੈ? ਹਾਂ ਹਾਂ
ਅੱਛਾ, ਕੋਈ ਦੂਜੇ ਤੀਜੇ ਨਾਂ ਦੀ ਕਾਰ ਨਹੀਂ ਹੈ, ਫਸਟ ਓਨਰ ਕਾਰ ਹੈ, 2029 ਦਸੰਬਰ ਤੱਕ ਪਾਸ ਹੈ ਜੀ, ਸਾਲ ਦੀ ਇੰਸ਼ੋਰੈਂਸ ਹੈ।
ਹਾਂ, ਠੀਕ ਹੈ ਠੀਕ ਹੈ। ਪੈਸੇ
ਗੈਸ ਕਰੋ ਤੁਸੀਂ,
ਗੈਸ 2 ਲੱਖ ਰੁਪਏ ਦੇ ਲਾਉਣ ਦਾ ਮੰਗਣੀ ਆ।
1.5 ਲੱਖ ਰੁਪਏ ਦੀ ਕਾਰ ਲੈ ਜਾਓ, ਫੋਨ ਤੇ ਟੋਕਨ ਪਾ ਦਿਓ।
ਲੈ ਚੱਕ ਲਓ।
ਅੱਛਾ, ਜੇ ਐਕਸੀਡੈਂਟਲ ਗੱਡੀ ਨਿਕਲੇ, ਗੱਡੀ ਪੁੱਠੀ ਭੇਜ ਦਿਓ ਵਾਪਸ, ਪੈਸੇ ਡਬਲ ਵਾਪਸ, ਪੈਸੇ ਵਾਪਸ ਲੈ ਜਿਓ।
ਲੈ ਮੈਂ ਗੱਲ ਕਰਾਂ ਵੀ ਜੇ ਕਾਰ ਐਕਸੀਡੈਂਟ ਲਈ ਕਾਰ ਫ੍ਰੀ ਹੈ, ਬਸ ਆਹੀ ਚੀਜ਼ ਹੈ।
ਕਾਰ ਫ੍ਰੀ ਹੈ ਜੀ, ਐਕਸੀਡੈਂਟਲ ਕਾਰ ਜਿਹੜਾ ਕੋਈ ਕਲੇਮ ਕਰ ਦੂਗਾ ਕਾਰ ਫ੍ਰੀ ਹੈ ਉਹਦੇ ਵਾਸਤੇ।
ਬਸ ਕੇਰਾਂ ਚੱਕਰ ਆ ਕੇ ਦਵਾਂਗੇ ਤੁਹਾਨੂੰ ਪੂਰੀ ਬਈ ਹਨਾ। ਆਹ
ਇਹ ਬਾਈ ਜੀ ਪੁੰਟੋ ਸਵਿਫਟ ਦੇ ਇੰਜਨ ਵਾਲੀ ਕਾਰ ਹੈ, 10 ਮਾਡਲ ਹੈ, 30 ਤੱਕ ਪਾਸ ਹੈ, ਸਾਲ ਦਾ ਬੀਮਾ ਪਿਆ ਹੈ।
ਹਾਂ ਹਾਂ, ਠੀਕ ਹੈ।
1,45,000 ਦੀ ਕਾਰ ਤੁਹਾਨੂੰ ਦੇ ਦਾਂਗੇ। ਸਵਿਫਟ ਦੇ ਇੰਜਨ ਵਾਲੀ 20-22 ਦੀ ਐਵਰੇਜ ਹੈ ਜੀ, ਚੰਡੀਗੜ੍ਹ ਦਾ ਲੋਕਲ ਨੰਬਰ ਹੈ।
1,45,000। ਚੱਕ ਲਓ ਬਾਈ ਮੈਂ। ਠੀਕ ਹੈ। ਤੇ ਬਾਈ ਅਗਲੀ ਕਾਰ ਮੈਂ ਤੁਹਾਨੂੰ ਦਵਾਂ ਬਈ ਹਨਾ, ਦਿਮਾਗ ਦਾ ਜਿੰਦਾ ਖੋਲੋ ਤੇ ਖੜੀ ਆ ਸਸਤੇ ਰੇਟ ਦੇ ਵਿੱਚ ਪੋਲੋ। ਆ ਚੈੱਕ ਕਰੋ ਬਾਈ। ਹਾਂ ਹਾਂ
ਮੈਂ ਕਹਿੰਦਾ ਜੀ ਡਾਕਟਰ ਦੀ ਕਾਰ ਹੈ, 10 ਮਾਡਲ, 30 ਤੱਕ ਪਾਸ ਹੈ ਜੀ, ਸਾਲ ਦੀ ਇੰਸ਼ੋਰੈਂਸ ਹੈ, 90,000 ਏਜੰਸੀ ਰਿਕਾਰਡ ਚੱਲੀ, ਮੀਟਰ ਦੀ ਗਾਰੰਟੀ ਹੈ ਜੀ, ਮੀਟਰ ਬੈਕ ਹੋਇਆ ਕਾਰ ਫ੍ਰੀ ਹੈ।
ਹਾਂ ਹਾਂ, ਠੀਕ ਹੈ ਠੀਕ ਹੈ। ਅੱਛਾ, ਪੈਸੇ
ਹੋਰ ਦੱਸੋ, 1,90,000 ਦੀ ਕਾਰ ਤੁਹਾਨੂੰ ਦੇ ਦਾਂਗੇ ਪੋਲੋ, 5 ਸਾਲ ਦੀ ਪਾਸਿੰਗ ਹੈ ਬਾਈ ਜੀ।
ਚੱਕ ਲਓ ਬਾਈ ਮਿੱਤਰੋ ਬਾਈ ਹਨਾ।
ਮੈਂ ਕਹਿੰਦਾ ਬੁਲਟ ਮੋਟਰਸਾਈਕਲ ਵੀ 2,40,000 ਦਾ ਹੈ।
ਲਓ ਜੀ, ਹਵਾ ਚਲਾਉਂਗੇ ਤਾਰੀ ਜੇ ਥੱਲੇ ਹੋ ਸਫਾਰੀ।
ਸਫਾਰੀ ਇਹ 12 ਮਾਡਲ, ਕਹਿੰਦੇ ਪੱਕੇ ਨੰਬਰ ਦੀ ਪੰਜਾਬ ਦੀ ਸਫਾਰੀ ਮਿਲ ਜਾ, ਉਹਦਾ ਸਵਾਦ ਹੀ ਕੋਈ ਹੋਰ ਹੈ ਬਾਈ।
ਇਹ ਸਹੀ ਗੱਲ ਆ ਬਾਈ ਹਨਾ।
12 ਮਾਡਲ, ਫਸਟ ਓਨਰ, ਮੋਹਾਲੀ ਦਾ ਨੰਬਰ ਹੈ।
ਹਾਂ ਹਾਂ
ਇਹ ਗੱਡੀ ਚੱਲੀ ਹੈ ਜੀ 80-85 ਦੇ ਵਿੱਚ ਚੱਲੀ ਹੋਈ ਹੈ।
ਹਾਂ ਹਾਂ ਹਾਂ,
ਪਹਿਲੇ ਨਾਂ ਦੀ ਕਾਰ 2.5 ਲੱਖ ਰੁਪਏ ਦੀ ਕਾਰ ਲੈ ਜਾਓ ਸਫਾਰੀ।
ਚੱਕ ਲਓ ਬਈ 2.5 ਲੱਖ ਰੁਪਈਆਂ ਦੇ ਵਿੱਚ। ਅੱਜ ਵੀ ਇਹਦੇ ਫੋਨ ਆਉਂਦੇ ਨੇ ਆਪਾਂ ਨੂੰ, ਆਇਆ ਸੀ ਫੋਨ।
ਅੱਜ ਵੀ ਹੱਲੇ ਵੀ ਫੋਨ ਆਉਂਦੇ, ਬਾਈ ਜੀ ਸਫਾਰੀ ਕਦੋਂ ਆਉਣੀ, ਸਫਾਰੀ ਆ, ਸਫਾਰੀ ਲੈ ਆਏ ਜੀ।
ਲੈ ਬਈ, ਤੇ ਆ ਜਾਓ ਫਿਰ ਅਗਲੀ i10 ਆ ਗਈ ਆਪਣੇ ਲਵੇ, ਇਹ ਕਿਹੜਾ ਮਾਡਲ ਹੈ?
ਇਹ ਬਾਈ ਜੀ 2011 ਮਾਡਲ ਹੈ, ਚੰਡੀਗੜ੍ਹ ਨੰਬਰ, ਸੈਕਿੰਡ ਓਨਰ ਦੀ ਕਾਰ ਹੈ, 75,000 ਵਿਦ ਰਿਕਾਰਡ ਚੱਲੀ ਹੈ।
ਹਾਂਜੀ, ਪੈਸੇ
ਇਹ 1,35,000 ਦੀ 11 ਮਾਡਲ i10।
ਇੱਕੋ ਹੀ ਰੇਟ, ਇੱਕੋ ਹੀ ਰੇਟ। ਲੈ 1,35,000 ਦੀ 11 ਮਾਡਲ i10 ਬਈ, ਆਹ ਲੈ ਜਾਓ, ਚੱਕ ਲਓ, ਚੰਡੀਗੜ੍ਹ ਲੋਕਲ ਨੰਬਰ ਦੀ। ਲਓ ਜੀ, ਇੱਕ ਆਹ ਕਾਰ ਆ ਗਈ ਹੁਣ, HR 70 HT number ਦੀ ਕਾਰ ਹੈ। ਤੇ ਗੱਲ ਕਰਾਂ ਵੀ GT।
Polo GT 1.5 ਜੀ, ਦੋਵੇਂ ਚਾਬੀਆਂ, ਇੰਸ਼ੋਰੈਂਸ ਵੈਲਿਡ ਹੈ, 15 ਮਾਡਲ, ਨਵੀਂ ਸ਼ੇਪ, 4 ਸਿਲੰਡਰ 1.5।
ਹਾਂ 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 ਹਾਂ, ਠੀਕ ਹੈ। ਪੈਸੇ ਬਈ ਇਹਦਾ ਹੱਥ ਖੜੇ ਨੇ, ਇਹਦਾ ਕੁਝ ਵੀ ਹੋ ਸਕਦਾ ਹੈ।
ਰੇਟ ਗੈਸ ਕਰੋ,
GT ਹੈ,
ਕੁਛ ਵੀ ਲਾ ਲਓ, ਕੱਚਾ ਰੇਟ ਲਾ ਦਿਓ।
3.5 ਲੱਖ ਰੁਪਈਆ,
2,65,000 ਦੀ ਕਾਰ ਦੇ ਦਾਂਗੇ ਤੁਹਾਨੂੰ।
2,65,000 ਰੁਪਈਆ ਚ 15 ਮਾਡਲ ਕਾਰ ਬਈ।
ਇੰਜਨ ਗੇਅਰ ਦੀ, ਐਕਸੀਡੈਂਟਲ ਦੀ 1 ਮਹੀਨੇ ਦੀ ਗਾਰੰਟੀ ਹੈ ਜੀ।
ਲੈ ਵੀ ਲਾਸਟ ਕਾਰ ਆ ਗਈ, ਲਾਸਟ ਆਪਣੇ ਲਵੇ। ਆਹ ਕਿਹੜਾ ਮਾਡਲ ਹੈ?
2013 model, ID tech S variant, diesel ਦੇ ਵਿੱਚ ਹੈ ਜੀ।
ਹਾਂ ਹਾਂ,
ਇਹ 70-72,000 ਵਿਦ ਰਿਕਾਰਡ ਚੱਲੀ ਹੈ ਜੀ।
ਠੀਕ ਹੈ।
2,65,000 ਦੀ ਕਾਰ ਤੁਹਾਨੂੰ ਦੇ ਦਾਂਗੇ।
ਲੈ ਜੀ,
ਬਾਕੀ ਮੌਕੇ ਤੇ ਤੁਹਾਡੇ ਚੈਨਲ ਰਾਹੀਂ ਜਿਹੜਾ ਆਏਗਾ, ਉਹਦਾ ਪੂਰਾ ਫੁੱਲ ਮਾਨਤਾਨ ਕਰਕੇ ਭੇਜਾਂਗੇ।
ਤੇ ਬਸ ਬਾਈ ਵਿਜ਼ਿਟ ਕਰ ਲਓ ਫਿਰ ਹੁਣ dear 4x4 car club Mohali sector 77 ਦੇ ਵਿੱਚ। ਚੰਗੀਆਂ ਕਾਰਾਂ ਲੈਣ ਵਾਸਤੇ ਪੇਜ ਫੋਲੋ ਕਰ ਲਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਜਦੋਂ ਆ ਗਿਆ ਸਟਾਕ ਨਵਾਂ ਬਾਈ। ਚੰਗਾ ਵੀਰੇ ਫਿਰ, ਸਤਿ ਸ਼੍ਰੀ ਅਕਾਲ।
Thank you ਵੀਰੇ।